ਕਿ ਤੁਹਾਨੂੰ ਪਤਾ ਹੈ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਮਾਤ ਬੋਲੀ ਦਿਵਸ ਦੇ ਵਜੋਂ ਅਸੀਂ ਮਨਾ ਰਹੇ ਹਾਂ ਤੇ ਮਾਤ ਬੋਲੀ ਨੂੰ ਸਮਰਪਿਤ ਦਾ ਦਿਹਾੜਾ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਕੁਝ ਗੱਲਾਂ ਦੱਸਾਂਗੀ ਕਿ ਬੇਸ਼ੱਕ ਤੁਸੀਂ ਪਲੱਸ ਵਨ ਤੇ ਟੂ ਕਰ ਲੈਣੀ ਇੱਥੋਂ, ਲੇਕਿਨ ਅੱਗੇ ਵੀ ਤੁਹਾਨੂੰ ਇਹ ਜਾ ਕੇ ਇਹ ਜਿਹੜੇ ਮਾਤ ਬੋਲੀ ਦੇ ਕੁਝ ਹੁਨਰ ਹੈ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਾਂਗੀ ਤੇ ਇਹ ਤੁਹਾਡੇ ਅੱਗੇ ਵੀ ਕੰਮ ਆਉਣੇ ਨੇ। ਪੰਜਾਬੀ ਭਾਸ਼ਾ ਨੂੰ ਸਭ ਲੋਕੀ ਦਿਲੋਂ ਅਸੀਂ ਹੁਣ ਕਰੀਏ ਪਿਆਰ। ਹੁਨਰ ਪੜ੍ਹਨ, ਲਿਖਣ, ਸਿੱਖਣ ਦੇ ਸਭ ਕਰੀਏ ਸੋਚ ਵਿਚਾਰ। ਆਖਣ ਪੈਂਤੀ ਅੱਖਰੀ, ਆਖਣ ਪੈਂਤੀ ਅੱਖਰੀ, ਪਰ ਧੁਨੀਆਂ ਨੇ ਕੁੱਲ ਬਣਨ ਇਕਤਾਲੀ। ਹਰ ਧੁਨੀ ਦੀ ਆਵਾਜ਼ ਅਲੱਗ ਹੈ ਤੇ ਕਰਨ ਅਲੱਗ ਉਚਾਰ। ਤਿੰਨ ਸਵਰ ਤੇ ਉਨੱਤੀ ਵਿਅੰਜਨ, ਵਵਾ, ਯਯਾ, ਦੋ ਦੋ ਅਰਧ ਵਿਅੰਜਨ, ਜੁੜੇ ਰਾੜਾ ਬਣੇ ਪੈਂਤੀ। ਪੰਜ ਫਾਰਸੀ ਤੇ ਫਿਰ ਲੱਲੇ ਪੈਰ ਬਿੰਦੀ ਆਏ, ਕੀਤੇ ਅੱਖਰ ਇਕਤਾਲੀ ਪੂਰੇ ਸ਼ੁਮਾਰ। ਤਿੰਨ ਸਵਰ ਊੜਾ ਐੜਾ ਈੜੀ ਤੋਂ ਦਸ ਲਗਾ ਮਾਤਰਾਵਾਂ ਨੇ ਬਣਦੇ, ਬਿੰਦੀ ਟਿੱਪੀ ਅੱਧਕ ਕਰਦੇ ਤਿੰਨ ਲਗਾ ਅੱਖਰ ਫਿਰ ਤਿਆਰ। ਬਿੰਦੀ ਲੱਗੇ ਕੰਨਾ ਬਿਹਾਰੀ ਹੋੜਾ ਕਨੋੜਾ ਤੇ ਲਾਂ ਦੁਲਾ ਸਿਹਾਰੀ ਔਂਕੜ ਦੁਲੈਂਕੜ ਮੁਕਤਾ ਤੇ ਟਿੱਪੀ ਨੂੰ ਚਾੜ। ਅੱਧਕ ਦਾ ਕੰਮ ਅੱਖਰ ਅੱਧੇ ਦੱਸਣਾ, ਏਦਾਂ ਦੀ ਆਵਾਜ਼ ਦਿੰਦੀ ਜ਼ੋਰ ਪਿਛਲੇ ਤੇ ਭਾਰ। ਅਨੁਨਾਸਕੀ ਧੁਨੀ, ਜਿਹੜੀ ਕਿ ਸਾਨੂੰ ਕਈ ਵਾਰੀ ਉਚਾਰਨ ਦੇ ਵਿੱਚ ਮੁਸ਼ਕਲ ਆਉਂਦੀ ਹੈ। ਅੰਗਾ, ਈਆਂ, ਨਾਣਾ, ਨੰਨਾ, ਮੰਮਾ ਨੇ ਹੁੰਦੇ, ਆਵਾਜ਼ ਥੋੜਾ ਘੁੱਟ ਕੇ ਨੱਕ ਚੋਂ ਮਾਰ, ਠੀਕ ਹੈ। ਹਾਹਾ, ਰਾਰਾ, ਵਵਾ ਕਦੀ ਕਦੀ ਪੈਰੀ ਅੱਖਰਾਂ ਦੇ ਵੀ ਪੈਂਦੇ, ਆਵਾਜ਼ ਘੁੱਟ ਕੇ ਅੱਧੀ ਕੱਢਦੇ ਨੇ, ਵਿੱਚ ਫਿਰ ਉਚਾਰ। ਹੋਂਠੀ, ਹੋਠੀ, ਦੰਤੀ, ਪੁੱਠ ਜੀਵੀ, ਕੰਠੀ, ਕੰਠੀ ਤਾਲਵੀ, ਸੁਰਯੰਤਰੀ ਵਰਗ ਨੇ ਵੰਡੇ। ਹੋਸ਼ੀ ਅਘੋਸ਼ੀ, ਅਲਪ ਪ੍ਰਾਣ, ਨਾਦ ਰਹਿਤ ਦਾ ਵਿਧਾਨ ਪ੍ਰਸਾਰ। ਕਾਲ ਕਿਰਿਆ, ਨਾਮ ਪੜਨਾਂਵ ਤੇ ਵਿਸ਼ਰਾਮ ਚਿੰਨ੍ਹਾਂ ਤੇ ਵਿਸ਼ੇਸ਼ਣ ਵਿੱਚ ਵਿਆਕਰਨ ਪਿੰਗਲ ਆਰੂਜ ਦਾ ਪੂਰਾ ਪਰਿਪੱਕ ਕੀਤਾ ਵਿਸਥਾਰ। ਮਾਂ ਬੋਲੀ ਸਾਨੂੰ ਤਾਂ ਦੁੱਧ ਮੱਖਣੋਂ ਵੀ ਮਿੱਠੀ ਲੱਗਦੀ, ਸਭ ਕਰੀਏ ਰਲ ਮਿਲ ਇਸ ਦਾ ਪ੍ਰਸਾਰ, ਸਭ ਕਰੀਏ ਰਲ ਮਿਲ ਇਸ ਦਾ ਪ੍ਰਸਾਰ, ਇਸ ਦਾ ਪ੍ਰਚਾਰ।